देखिए मैडम, ਚੈੱਕ ਕੀਜੀਏ। ਸੋ ਤਸ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ shambhu border ਦੇ ਉੱਪਰ ਇਸ ਸਮੇਂ ਵਾਟਰ ਕੈਨਨ ਦਾ ਜਿਹੜਾ ਇਸਤੇਮਾਲ ਅ, ਕੀਤਾ ਗਿਆ ਹੈ ਕਿਸਾਨਾਂ ਦੇ ਉੱਪਰ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅ, ਲਗਾਤਾਰ ਜਿਹੜੇ ਆ ਕਿਸਾਨਾਂ ਨੂੰ ਸਮਝਾਉਂਦੇ ਹੋਏ ਨਜ਼ਰ ਆ ਰਹੇ ਸਨ ਤੇ ਹੁਣ ਜਿਹੜੇ ਆ ਫੇਰ ਕਿਸਾਨ ਜਿਹੜੇ ਨੇ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਨੇ। ਤੇ shambhu border ਤੋਂ ਜਿਹੜੀਆਂ ਨੇ ਐਕਸਕਲੂਸਿਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਅ, ਜੋ ਹੈ ਹੁਣ ਪ੍ਰਸ਼ਾਸਨ ਜਿਹੜਾ ਹੈ ਹਰਕਤ ਦੇ ਵਿੱਚ ਆ ਚੁੱਕਿਆ ਹੈ। ਪ੍ਰਸ਼ਾਸਨ ਦੇ ਵੱਲੋਂ ਜਿਹੜੀ ਹੈ ਹੁਣ ਅ, ਜੋ ਹੈ ਅ, ਪਾਣੀ ਦੀਆਂ ਬੁਛਾੜਾਂ ਜਿਹੜੀਆਂ ਨੇ ਕੀਤੀਆਂ ਜਾ ਰਹੀਆਂ ਨੇ ਲਗਾਤਾਰ। ਜੋ ਹੈ ਅ, ਪਹਿਲਾਂ ਆਂਸੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ ਤੇ ਹੁਣ ਜਿਹੜੀ ਹੈ ਅ, ਕਿਸਾਨਾਂ ਦੇ ਉੱਪਰ ਜੋ ਅ, ਤੁਸੀਂ ਦੇਖ ਸਕਦੇ ਹੋ ਕਿ ਕਿ ਲਗਾਤਾਰ ਜਿਹੜੀ ਹੈ ਕਿਸਾਨਾਂ ਦੇ ਉੱਪਰ ਜਿਹੜੇ ਹੈ ਅ, ਆਂਸੂ ਗੈਸ ਦਾਗੇ ਜਾਣ ਤੋਂ ਬਾਅਦ ਹੁਣ ਅ, ਇਹ ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਤੋਂ ਜਿਹੜੀ ਹੈ ਕਿਸਾਨਾਂ ਦੇ ਉੱਪਰ, ਉਹ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਅ, ਕਿ ਆਂਸੂ ਗੈਸ ਦਾ ਗੋਲਾ ਜਿਹੜਾ ਛੱਡਿਆ ਗਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਅ, ਇੱਥੇ ਹੀ ਜਿਹੜਾ ਨਜ਼ਦੀਕ ਜਿਹੜਾ ਟੀਅਰ ਗੈਸ ਜਿਹੜਾ ਛੱਡਿਆ ਗਿਆ ਹੈ। ਅ, ਤਸਵੀਰਾਂ ਤੇ ਵੀ ਦੇਖ ਸਕਦੇ ਹੋ ਕਿ ਇੱਕ ਕਿਸਾਨ ਜਿਹੜਾ ਹੈ, ਅ, ਜ਼ਖਮੀ ਹੋਇਆ, ਕਿ ਕਿਸ ਤਰ੍ਹਾਂ ਜਿਹੜੇ ਨੇ ਅ, ਹੁਣੇ ਜਿਹੜੀ ਇਹ ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਜਿਨ੍ਹਾਂ ਨੂੰ ਅ, ਜੋ ਲਿਜਾਇਆ ਜਾ ਰਿਹਾ ਹੈ ਤੇ ਕਿਸਾਨ ਜਿਹੜੇ ਨੇ ਹੁਣੇ ਜ਼ਖਮੀ ਹੋਏ ਨੇ। ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਨੂੰ ਜਿਹੜਾ ਹੈ ਲਿਜਾਇਆ ਜਾ ਰਿਹਾ ਤੇ ਅ, ਜਿਹੜਾ ਆਂਸੂ ਗੈਸ ਦਾ ਅ, ਜੇ- ਜੇਕਰ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਅ, ਜਿਹੜੇ ਨੇ ਗੁ- ਗੁਰਸਿੱਖ ਨੇ ਉਹਨਾਂ ਦੇ ਉੱਪਰ ਜਿਹੜਾ ਅ, ਜੋ ਉਹਦੇ ਨਜ਼ਦੀਕ ਗੈਸ ਜਿਹੜੀ ਹੈ ਛੱਡੀ ਜਾਂਦੀ ਹੈ ਤਾਂ ਉਹਦੇ ਵਿੱਚ ਜਿਹੜੇ ਨੇ ਅ, ਜ਼ਖਮੀ ਹੋਏ ਨੇ। ਤਸਵੀਰਾਂ ਦੇ ਵਿੱਚ ਤੁਸੀਂ ਅ, ਦੇਖ ਸਕਦੇ ਹੋ ਕਿ ਤੇ ਲਗਾਤਾਰ ਜੋ ਹੈ ਜੋ ਗੋਲਾ ਲੱਗਿਆ ਤੇ ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਇਹ ਜਿਹੜੀ ਹੈ ਜ਼ਰੂਰ ਜਿਹੜੇ ਨੇ ਅ, ਸਿੱਧਾ ਜਿਹੜਾ ਗੋਲਾ ਲੱਗਿਆ, ਜਿਸ ਤੋਂ ਬਾਅਦ ਜਿਹੜੇ ਨੇ ਕਿ ਅ, ਕਿਸਾਨ ਜਿਹੜਾ ਹੈ ਜ਼ਖਮੀ ਹੁੰਦਾ ਹੈ, ਜਿਸ ਨੂੰ ਅ, ਜੋ ਹਸਪਤਾਲ ਦੇ ਵਿੱਚ ਲਿਜਾਇਆ ਜਾ ਰਿਹਾ। ਤੇ ਪਹਿਲਾਂ ਜਿਹੜੀ ਹੈ ਪਾਣੀ ਦੀ ਬੁਛਾੜਾਂ ਜਿਹੜੀਆਂ ਨੇ ਅ, ਮਾਰੀਆਂ ਜਾਂਦੀਆਂ ਨੇ, ਹੁਣ ਜਿਹੜੀ ਹੈ ਅ, ਜੋ ਟੀਅਰ ਗੈਸ ਦਾ ਜਿਹੜਾ ਅ, ਗੋਲਾ ਛੱਡਿਆ ਜਾਂਦਾ ਹੈ। ਕੈਮਰਾ ਪਰਸਨ ਲਾਲਤਾ ਪ੍ਰਸਾਦ ਦੇ ਨਾਲ ਗੁਰਪ੍ਰੀਤ ਇਮਾਨ, ABP Sanjha, Shambhu border.